ਅ, ਨਮਸਕਾਰ ਜੀ, ਅਸੀਂ ਅੱਜ ਖੜੇ ਹਾਂ ਸੇਠੀ ਪੈਲਸ ਦੇ ਕੋਲ, ਜਿੱਥੇ ਕਿ ਅੱਜ ਕ੍ਰਿਸ਼ਨ ਲਾਲ ਜੋੜਾ ਜੀ ਸਾਡੇ ਪੰਜਾਬ ਪ੍ਰਧਾਨ ਵੀ ਆ ਤੇ ਨਾਲ ਪੱਤਰਕਾਰ ਵੀ ਆ। ਅੱਜ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਕਿੱਥੇ ਕਿਰਾਏਦਾਰਾਂ ਨੂੰ ਬਹਾਉਣ ਦੀ, ਵੇਖ ਲਓ ਜੀ, ਕਿਰਾਏਦਾਰਾਂ ਨੇ ਕੀ ਨੁਕਸਾਨ ਕੀਤਾ, ਬੋਰਡ ਤੱਕ ਤੋੜਤੇ, ਤਾਰਾਂ ਤੱਕ ਤੋੜਤੇ। ਨਿਸ਼ਾਨੀ ਤੇ ਵੇਖ ਲਓ, ਅੱਜ ਤੀਕਰ ਵੀ ਪੁਲਿਸ ਨੇ ਅੱਜ ਤੀਕਰ ਕੋਈ ਕਾਰਵਾਈ ਨਹੀਂ ਕੀਤੀ। ਵੀ ਇਹ ਪ੍ਰਧਾਨ ਜੀ ਕਿੰਨੀ ਵਾਰੀ ਉੱਥੇ ਜਾ ਆਏ ਥਾਣੇ 'ਚ, ਕਹਿੰਦੇ ਅਸੀਂ ਕਰਦੇ ਆਂ, ਕਰਦੇ ਆਂ, ਵੀ ਨਹੀਂ ਆਣੀ ਨਿਸ਼ਾਨੀ ਤੇ ਹੋ ਗਈ ਵੀ ਉਹਨਾਂ ਨੇ ਕੋਈ ਪ੍ਰੂਫ ਨਹੀਂ ਲਿਆ। ਸਾਰਾ ਕੁਝ ਉਹਨਾਂ ਨੂੰ ਨੁਕਸਾਨ ਹੋ ਗਿਆ, ਉਹਨਾਂ ਦੀ ਮਸ਼ੀਨਾਂ ਤੱਕ ਚੱਕ ਕੇ ਲੈ ਗਏ ਤੇ ਅੱਜ ਤੱਕ ਮੋਟਰਾਂ ਚੱਕ ਕੇ ਲੈ ਗਏ, ਪਾਣੀ ਦੀ ਮੋਟਰ ਤੱਕ ਨਹੀਂ ਛੱਡੀ ਇਹਨਾਂ ਨੇ। ਮੈਂ ਕਹਿੰਦਾ ਸਰਕਾਰ ਨੂੰ, ਪ੍ਰਸ਼ਾਸਨ ਨੂੰ ਧਿਆਨ ਦੇ ਲਓ, ਅਬੋਹਰ ਦੇ ਵਿੱਚ ਵਾਰਦਾਤਾਂ ਬਹੁਤ ਹੋ ਰਹੀਆਂ। ਕੀ ਇਹਨਾਂ ਕੀ ਗਰੀਬ ਦੀ ਸੁਣਾਈ ਨਹੀਂ ਹੋ ਰਹੀ? ਅੱਜ ਉਹਨਾਂ ਦੀ ਅਹ, ਪ- ਪੰਜਾਬ ਪ੍ਰਧਾਨ ਦੀ ਸੁਣਾਈ ਨਹੀਂ ਹੋ ਰਹੀ, ਕਿਤੇ ਕਿਸਾਨਾਂ ਦੀ ਸੁਣਾਈ ਨਹੀਂ ਹੋ ਰਹੀ। ਵੀ ਦੱਸੋ ਕੀ ਗੱਲ ਹੈ ਜੀ, ਦੱਸੋ ਵੀ ਉਹਨੇ ਕੀ ਉਹਨੇ ਕੀ ਚੋਰੀ ਕੀਤੀ ਸੀ, ਵੀ ਗੁਨਾਹ ਕਰਤਾ ਸੀ, ਵੀ ਕਿਰਾਇਆ ਮੰਗ ਲਿਆ, ਵੀ ਜਾਂ ਬਿਜਲੀ ਦਾ ਬਿੱਲ ਨਹੀਂ ਭਰਿਆ, ਕੁਛ ਵੀ ਨਹੀਂ ਕੀਤਾ, ਉਹਦਾ ਨੁਕਸਾਨ ਕਰਕੇ ਚਲੇ ਗਏ। ਉਲਟਾ ਲੱਖ ਡੇਢ ਲੱਖ ਦਾ ਨੁਕਸਾਨ ਕੀਤਾ, ਅਗਲਾ ਕਿਹਨੂੰ ਕਵੇ ਦੱਸੋ। ਮੈਂ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ ਕਹਿਣਾ ਚਾਹੁੰਦਾ, ਸਿਟੀ ਵਨ ਦੇ ਐਸਐਚਓ ਨੂੰ ਕਹਿਣਾ ਚਾਹੁੰਦਾ, ਬਣਦੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਅਸੀਂ ਕਿਤੇ ਵੱਡਾ ਸੰਘਰਸ਼ ਕਰਨਾ ਪਊਗਾ ਤੇ ਕਿਤੇ ਇਹ ਨਾ ਆਖੇ ਵੀ ਕਿਤੇ ਵੱਡਾ ਸੰਘਰਸ਼ ਹੋ ਗਿਆ, ਵੀ ਇੰਨਾ ਨੁਕਸਾਨ ਹੋ ਗਿਆ, ਗਰੀਬ ਬੰਦਾ ਮਸਾਂ ਕਰਦਾ, ਉਹਦੇ ਚੱਲ ਮੰਨੀ ਗੱਲ ਉਹ ਕਰ ਲੈਣਗੇ, ਫਿਰ ਦੁਬਾਰਾ ਕਰ ਲੈਣਗੇ, ਦੁਬਾਰਾ ਫਿਰ ਨੁਕਸਾਨ ਹੋ ਜਾਊਗਾ। ਦੱਸੋ ਕੀ ਪ੍ਰਸ਼ਾਸਨ ਸੌ ਰਿਹਾ ਜੀ? ਸਰਕਾਰਾਂ ਸੌ ਰਹੀਆਂ? ਵੀ ਇਹ 'ਚ ਕਹਿੰਦੇ ਚੋਰੀ ਹੋਈ ਆ, ਚੋਰੀ ਵੀ ਨਹੀਂ ਹੋਈ, ਇਹਦਾ ਤੋੜ ਫੋੜ ਕੀਤੀ ਗਈ ਆ, ਵੀ ਇਹ ਜਾਨੀ ਕੀਤੀ ਹੋਈ ਵੀ ਉਹਨਾਂ ਨੇ ਤਾੜ ਤੋੜ ਫੋੜ ਇਸ ਕਰਕੇ ਕੀਤੀ ਆ ਵੀ ਇਹਨੇ ਕਿ ਇਹਨਾਂ ਦੇ ਵੀ ਕਿਰਾਏ ਤੋਂ ਮਕਾਨ ਖਾਲੀ ਕਰਾਇਆ ਇਹਨਾਂ ਨੇ। ਕੀ ਕਿਰਾਏਦਾਰ ਮਾਲਕ ਬਣ ਗਿਆ ਜੀ? ਵੀ ਕਿਰਾਏ ਤੇ ਦੇਣ ਦੀ ਵਾਹ ਨਹੀਂ ਹੈਗੀ ਕੋਈ ਅੱਜ ਤੱਕ? ਵੀ ਇਹਨਾਂ ਨੇ ਚੰਗੇ ਹੁੰਦੇ ਪ੍ਰੂਫ ਲੈ ਲੈਂਦੇ, ਕੋਈ ਪ੍ਰੂਫ ਲਿਆ ਤੁਸੀਂ? ਨਹੀਂ ਲਿਆ ਇਹਨਾਂ ਨੇ ਪ੍ਰੂਫ ਕੋਈ ਵੀ। ਮੈਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਅੱਜ ਵੀ ਜੇ ਸੁਣਾਈ ਹੁੰਦੀ ਆ ਤੇ ਠੀਕ ਆ, ਨਹੀਂ ਹੁੰਦੀ ਤੇ ਤੁਸੀਂ ਚੋਰਾਂ ਦੀ ਸੁਣਾਈ ਨਹੀਂ ਕਰ ਸਕਦੇ, ਹੋਰ ਤੁਸੀਂ ਕੀ ਸੁਣਾਈ ਕਰਨੀ ਆ? ਮੈਂ ਇਹ ਹੱਥ ਬੰਨ੍ਹ ਕੇ ਅਪੀਲ ਕਰਨਾ ਚਾਹੁੰਦਾ ਐਸਐਸਪੀ, ਆਈਜੀ ਸਾਹਿਬ, ਡੀਜੀਪੀ ਸਾਹਿਬ ਤੇ ਸਰਕਾਰ ਨੂੰ, ਮਾਨ ਸਾਹਿਬ ਨੂੰ ਵੀ ਆਹ ਸੁਣਾਈਆਂ ਕਰਾਓ, ਵੀ ਆਹ ਵੇਖ ਲਓ ਧੂੜ ਦਾ ਇਸ ਤਰ੍ਹਾਂ ਹੋ ਰਿਹਾ ਵੀ ਜਿਹੜੇ ਤੋੜ ਫੋੜ ਕਰ ਰਹੇ ਨੇ, ਸ਼ਰੇਆਮ ਮਕਾਨ ਤੋੜ ਫੋੜ ਕਰਦੇ, ਦੱਸੋ ਲਾ ਰਿਪੇਅਰ ਕਰਾਉਂਦੇ ਕਿੰਨਾ ਖਰਚਾ ਹੁੰਦਾ ਜੀ। ਜੇ ਤਾਂ ਹਫਤਾ ਹੋ ਗਿਆ ਵਿਚਾਰੇ ਦੀ ਅੱਜ ਤੱਕ ਸੁਣਾਈ ਨਹੀਂ ਹੋਈ, ਵਿਚਾਰਾ ਕਿੱਥੋਂ ਤੱਕ ਜਾਂਦਾ, ਐਸਐਸਪੀ ਤੱਕ ਜਾਂਦਾ ਹੈ, ਠੀਕ ਹੈ, ਉਹਦੀ ਸੁਣਾਈ ਨਹੀਂ ਹੋ ਰਹੀ, ਦੱਸੋ ਕਿਉਂ ਨਹੀਂ ਹੋ ਰਹੀ? ਮੈਂ ਕਹਿਣਾ ਚਾਹੁੰਦਾ ਸੁਣਾਈ ਹੋਵੇ ਤੇ ਉਹਨਾਂ ਦੀ ਨਾ ਹੋਈ ਸੁਣਾਈ, ਅਸੀਂ ਵੱਡਾ ਸੰਘਰਸ਼ ਕਰਾਂਗੇ। ਸਤਿ ਸ੍ਰੀ ਅਕਾਲ ਜੀ।
ਮੈਂ ਕ੍ਰਿਸ਼ਨ ਲਾਲ ਜੋੜਾ, ਸੋਨੀ ਸਮਾਏ ਪੱਤਰਕਾਰ ਔਰ ਮੈਂ ਕਿਸਾਨ ਯੂਨੀਅਨ ਦਾ ਵੀ ਰਾਜੋਵਾਲ ਦਾ ਮੈਂਬਰ ਹਾਂ। ਇਹ ਜਿਹੜਾ ਕਿ ਮਕਾਨ ਮੈਂ ਕਿਰਾਏ ਤੇ ਦਿੱਤਾ ਹੋਇਆ ਸੀ, ਜਿਹਦੇ ਵਿੱਚ ਦੋ ਤਿੰਨ ਸਾਲ ਤਿੰਨ ਚਾਰ ਘਰ ਰਹਿ ਕੇ ਗਏ। ਉਸ ਤੋਂ ਬਾਅਦ ਇਹਨਾਂ ਨੂੰ ਖਾਲੀ ਕਰਨ ਵਾਸਤੇ ਕਿ ਅੱਜ ਕਰਨੇ ਆ, ਕੱਲ੍ਹ ਕਰਨੇ ਆ। ਇਹਨਾਂ ਨੇ ਬਿੱਲ ਨਹੀਂ ਭਰਿਆ, ਨਾ ਕਿਰਾਇਆ ਦਿੱਤਾ। ਕਰਦਿਆਂ ਕਰਦਿਆਂ ਫਿਰ ਵੀ ਬਿਜਲੀ ਵਾਲੇ ਬਿਜਲੀ ਕੱਟ ਗਏ। ਕੱਟਣ ਤੋਂ ਬਾਅਦ ਫਿਰ ਵੀ ਚਾਰ ਪੰਜ ਮਹੀਨੇ ਮਕਾਨ ਇਹਨਾਂ ਨੇ ਖਾਲੀ ਨਹੀਂ ਕੀਤਾ। ਉਸ ਤੋਂ ਬਾਅਦ ਮਕਾਨ ਇਹਨਾਂ ਨੇ ਖਾਲੀ ਕਰਤਾ, ਕਹਿੰਦੇ ਵੀ ਕਿਰਾਇਆ ਵੀ ਦੇ ਜਾਂਗੇ, ਬਿਜਲੀ ਭਰ ਜਾਂਗੇ। ਲੇਕਿਨ ਮੈਂ ਪੁੱਛਦਾ ਪੁੱਛਦਾ ਇਹਨਾਂ ਦੇ ਘਰੇ ਜਾ ਵੜਿਆ, ਜਾ ਕੇ ਘਰ ਪੁੱਛਿਆ, ਇਹਨਾਂ ਲੋਕਾਂ ਨੂੰ ਖੁੰਦਕ ਆਈ ਜਾਂ ਕੁਛ ਵੀ ਹੋਇਆ, ਇਹਨਾਂ ਦੇ ਮੁੰਡੇ ਛੋਟੇ ਕੋਈ ਆਏ ਨੇ ਰਾਤ ਰਾਤੇ, ਕੋਈ ਲਾਈਟਾਂ ਤੋੜ ਗਏ। ਜਿਹੜੀ ਮੋਟਰ ਲੱਗੀ ਸੀ ਵੱਡੀ, ਸੋਨੇ ਦੀ ਦੁਕਾਨ ਹੈ ਆਪਣੀ, ਵੱਡੀ ਮੋਟਰ ਲੱਗੀ, ਮੋਟਰ ਵੀ ਲੈ ਗਏ, ਗਰਾਰੀਆਂ ਲੈ ਗਏ, ਪਾਣੀ ਵਾਲੀ ਮੋਟਰ ਵੀ ਲੈ ਗਏ, ਟੂਟੀਆਂ ਵੀ ਸਾਰੀ ਤੋੜ ਗਏ, ਵਾਸ਼ ਮਸ਼ੀਨ ਟੁੱਟ ਗਏ। ਜਿੰਨੇ ਬੋਰਡ ਲੱਗੇ ਸੀ ਬਿਜਲੀ ਵਾਲੇ, ਮੀਟਰ ਵਗੈਰਾ ਸਾਰਾ ਤਹਿਸ ਨਹਿਸ ਜਿਵੇਂ ਫਿਲਮਾਂ 'ਚ ਕਰਦੇ ਇਸ ਤਰ੍ਹਾਂ ਕਰ ਗਏ। ਕੋਈ ਇਹਨਾਂ ਨੇ ਬੂਹਾ ਨਹੀਂ ਛੱਡਿਆ ਜਿਹੜਾ ਬੂਹਾ ਤੋੜ ਫੋੜ ਖਤਮ ਨਾ ਕੀਤਾ ਹੋਵੇ। ਹੋਰ ਜਿੰਨਾ ਵੀ ਸਮਾਨ ਮੇਰਾ ਪਿਆ ਸੀ, ਸੁਨਿਆਰੇ ਵਾਲਾ, ਕਤੀਆ, ਹਥੌੜਾ, ਛੈਣੀ ਵਗੈਰਾ, ਜੋ ਵੀ ਸਮਾਨ ਸੀ, ਸਾਰਾ ਦਾ ਸਾਰਾ ਸਮਾਨ ਲੈ ਗਏ ਨੇ। ਅੱਜ ਕਰੀਬ ਹਫ਼ਤਾ ਦਸ ਦਿਨ ਦੇ ਕਰੀਬ ਹੋ ਗਏ। ਚਾਰ ਪੰਜ ਵਾਰੀ ਮੈਂ ਥਾਣੇ ਵੀ ਜਾ ਕੇ ਆਇਆ ਤੇ ਕਹਿ ਕੇ ਆਇਆ ਵੀ ਇਹਨਾਂ ਤੇ ਕਾਰਵਾਈ ਕਰੋ, ਠੀਕ ਹੈ, ਅਜੇ ਤੱਕ ਇਹਨਾਂ ਤੇ ਕਾਰਵਾਈ ਕੋਈ ਵੀ ਨਹੀਂ ਹੋਈ। ਅਗਰ ਇਹ ਕਾਰਵਾਈ ਨਹੀਂ ਹੁੰਦੀ, ਸਵੇਰੇ ਆ ਕੇ ਫਿਰ ਨੁਕਸਾਨ ਕਰਨਗੇ, ਕਿਸੇ ਹੋਰ ਦਾ ਕਰਨਗੇ। ਤਾਂ ਮੈਂ ਇਹ ਕਹਿਣਾ ਚਾਹੁੰਦਾ ਸਰਕਾਰ ਨੂੰ ਔਰ ਮੇਰੇ ਇੰਸਪੈਕਟਰ ਸਾਹਿਬ ਨੂੰ, ਸਿਟੀ ਵਨ ਨੂੰ, ਵੀ ਇਹਨਾਂ ਤੇ ਬਣਦੀ ਕਾਰਵਾਈ ਕਰੋ ਤੇ ਇਹਨਾਂ ਨੂੰ ਫੜ ਕੇ ਅੰਦਰ ਦਿਓ, ਗੱਲ ਫਿਰ ਬਣੇਗੀ। ਅਗਰ ਸਾਡਾ ਕੁਝ ਨਹੀਂ ਬਣਦਾ ਤਾਂ ਕਿਸੇ ਦਾ ਕੀ ਬਣਨਾ ਫਿਰ। ਡੇਢ ਪੌਣੇ ਦੋ ਹਜ਼ਾਰ, ਡੇਢ ਲੱਖ ਦਾ ਨੁਕਸਾਨ ਹੋ ਗਿਆ। ਕੋਈ ਬੋਰਡ ਬਿਜਲੀ ਵਾਲਾ, ਕੋਈ ਮੀਟਰ, ਕੋਈ ਡੱਬਾ, ਵੱਡੀਆਂ ਮੋਟਰਾਂ ਜਿਹੜੇ ਕਿ ਛੇ ਹਸਪਤਾਲ ਦੀ ਮੋਟਰ ਸੀ, ਮਸ਼ੀਨ ਸੀ ਜਿਹੜੀ ਅਠੱਤੀ ਪੈਂਤੀ ਹਜ਼ਾਰ ਦੀ, ਗਰਾਰੀਆਂ ਸੀ ਉਹਦੀਆਂ, ਪਾਣੀ ਵਾਲੀ ਮੋਟਰ ਸੀ, ਬੈਕਸ ਸੀ, ਹੋਰ ਅੰਦਰ ਸਮਾਨ, ਇੱਕ ਗੇਟ ਸੀ ਸਿਲਵਰ ਦਾ ਵੱਡਾ ਜਿਹੜਾ ਪਿਆ, ਉਹ ਵੀ ਚੱਕ ਕੇ ਲੈ ਗਏ ਨੇ। ਮੈਂ ਦੋਵਾਂ ਮਕਾਨਾਂ ਦੇ ਵਿੱਚ ਉੱਤੇ ਬਾਅਦ ਛੱਤਾਂ ਤੇ ਵੀ ਤੋੜ ਗਏ, ਥੱਲੇ ਵੀ ਤੋੜ ਗਏ, ਮਗਰ ਟੈਂਕੀ ਲੱਗੀ ਸੀ ਉਹ ਵੀ ਪੱਟ ਕੇ ਲੈ ਗਏ। ਕੋਈ ਵੀ ਚੀਜ਼ ਇਹਨਾਂ ਨੇ ਨਹੀਂ ਛੱਡੀ ਇਹਦੇ ਵਿੱਚ। ਬਿਲਕੁਲ ਬੋਰਡ ਤੱਕ ਵੀ ਖਤਮ, ਨਾਮੋ ਨਿਸ਼ਾਨੀ, ਤਾਰਾਂ ਵਿੱਚੋਂ ਕੱਢ ਗਏ ਬੋਰਡਾਂ। ਵੱਡੀ ਗੱਲ ਤਾਂ ਛੱਡੋ, ਇਹ ਕੰਮ ਕੀਤਾ।